ਪਿਛਲੇ ਕਈ ਸਾਲਾਂ ਤੋਂ ਲੈ ਕੇ ਚਿੱਟੇ ਦਾ ਕਾਰੋਬਾਰ ਪਿੰਡ ਦੇ ਵਿੱਚ ਬੜਾ ਜ਼ੋਰਾਂ ਤੇ ਚੱਲ ਰਿਹਾ ਹੈ ਤੇ ਚਿੱਟਾ ਵੇਚਣ ਵਾਲੇ ਸ਼ਰਿਆਂਵਾਂ ਮੁੰਡਾ ਕਰਤੀ ਵੀ ਕਰਦੇ ਸੀ ਪਿੰਡੇ ਵਿੱਚ ਕਈ ਵਾਰ ਅੱਗੇ ਵੀ ਲੜਾਈਆਂ ਡੁੱਗੀਆਂ ਹੋਈਆਂ ਨੇ ਉਹਨਾਂ ਦੀ ਕਾਫੀ ਤਕੜੀ ਲੜਾਈ ਹੋਈ ਹੈ ਇੱਕ ਵਾਰ ਪੁਲਿਸ ਗਈ ਹੈ ਤਾਂ ਉੱਥੇ ਪੁਲਿਸ ਤੇ ਵੀ ਫੈਰ ਵਗੈਰਾ ਕੀਤੇ ਹੈ ਪਰ ਉਹ ਪੁਲਿਸ ਨੇ ਪਤਾ ਨਹੀਂ ਕਿਸ ਢੰਗ ਦੇ ਨਾਲ ਹੋਰ ਜਿਹੜਾ ਅਸਲਾ ਸੀਗਾ ਉਹਨੂੰ ਖੜਾਉਣਾ ਬਣਾ ਦਿੱਤਾ ਜਿਹੜਾ ਜਵਾਕਾਂ ਨੇ ਖੇਡਣ ਵਾਲੇ ਪਿਸਤੌਲ ਸੀਗੇ ਉਹਦੇ ਪਿਛੇ ਹੁਣ ਪਤਾ ਨਹੀਂ ਕੀ ਰਾਜ ਆ ਕੋਈ ਪੈਸੇ ਪੁੱਛ ਲੈਣ ਦੇਣ ਸੀ ਜਾਂ ਕੋਈ ਮੋਚ ਕਰ ਸੀ ਇਹ ਗੱਲ ਵੱਧਦੀ ਵੱਧਦੀ ਹੁਣ ਅਖੀਰ ਜੀ ਕਈਆਂ ਪਿੰਡ ਵਾਲੇ 70 80 ਬੰਦੇ ਇਕੱਠੇ ਹੋ ਕੇ ਪਿੰਡ ਦੇ ਵਿੱਚ ਬਹੁਤ ਗੁੰਡਾਗਰਦੀ ਵਧ ਗਈ ਬਹੁਤ ਨਸ਼ਾ ਚੱਲ ਰਿਹਾ ਜੀ ਮੁੰਡਿਆਂ ਦਾ ਕੋਈ ਕੀਤਾ ਜਾਵੇ ਪਰ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਫਿਰ ਇੱਕ ਵਾਰ ਅਸੀਂ ਮਤਲਬ ਇਥੇ ਚੌਕੀ ਇਨਚਾਰਜ ਕੋਲ ਗਏ ਮੰਡੀ ਕਿੱਲਿਆਂ ਵਾਲੀ ਸਾਡੀ ਜਿਹੜੀ ਚੌਕੀ ਹੈ ਹੁਣ ਤਾਂ ਥਾਣਾ ਬਣ ਚੁੱਕਿਆ ਪਹਿਲਾਂ ਚੌਕੀ ਸੀ ਉਹਨਾਂ ਨੂੰ ਜਾ ਕੇ ਅਸੀਂ ਕਾਫੀ ਬੰਦੇ ਸੀ ਪਿੰਡ ਦੇ ਇਕੱਠੇ ਹੋ ਕੇ ਰਿਪੋਰਟ ਕੀਤੀ ਵੀ ਇਸ ਤਰ੍ਹਾਂ ਕਰਕੇ ਆ ਨਸ਼ੇ ਸਾਡੇ ਪਿੰਡ ਦੇ ਵਿੱਚ ਵਿਕ ਰਹੇ ਆ ਤੇ ਕੋਈ ਕਾਰਵਾਈ ਕਰੋ ਨਹੀਂ ਕੋਈ ਨੁਕਸਾਨ ਹੋ ਸਕਦਾ ਤਾਂ ਉਦੋਂ ਵੀ ਕੋਈ ਕਾਰਵਾਈ ਨਹੀਂ ਹੋਈ ਇੱਕ ਮੁੰਡੇ ਨੂੰ ਕਿਸੇ ਬੰਦੇ ਨੂੰ ਚਿੱਟਾ ਫਰਾਂਦੇ ਹੋਏ ਉੱਤੋਂ ਫੜ ਲਿਆ ਜਦੋਂ ਫੜ ਲਿਆ ਤਾਂ ਉਹ ਭੱਜ ਗਿਆ ਭੱਜਣ ਤੋਂ ਬਾਅਦ ਕੀ ਹੋਇਆ ਮੈਂ ਤਾਂ ਉਹ ਧਮਕੀਆਂ ਦੇਣ ਲੱਗ ਗਿਆ ਜਿਨ੍ਹਾਂ ਨੇ ਫੜਿਆ ਸੀ ਵੀ ਮੈਂ ਤੁਹਾਨੂੰ ਦੇਖ ਲੂੰਗਾ ਮੈਂ ਐ ਕਰਨੂੰਗਾ ਦੂਜੇ ਦਿਨ ਸਵੇਰ ਅਸੀਂ ਸਾਡੇ ਨਾਲ ਕਈ ਪਿੰਡ ਦੇ ਮੋਤਵਰ ਬੰਦੇ ਸੀਗੇ ਨਾਲ ਅਸੀਂ ਸੀਗੇ ਜਥੇਬੰਦੀ ਵਾਲੇ ਹੋਰ ਵੀ ਪਿੰਡ ਦੇ ਕਰਪਨ ਸੀਗੇ ਅਸੀਂ ਚੌਂਕੀ ਦੇ ਵਿੱਚ ਆਏ ਅਸੀਂ ਬਾਈ ਨੇਮ ਦਰਖਾਸਤ ਦੇ ਕੇ ਸਾਰੀ ਕਹਾਣੀ ਦੱਸ ਕੇ ਗਏ ਵੀ ਰਾਤ ਐਸ ਤਰ੍ਹਾਂ ਸਾਰੀ ਕਹਾਣੀ ਵਾਪਰੀ ਹੈ ਤੇ ਬੰਦੇ ਧਮਕੀਆਂ ਦੇ ਰਿਹਾ ਪਰ ਹੋਇਆ ਕੀ ਪੁਲਿਸ ਨੇ ਇੱਕ ਗੇੜਾ ਤੱਕ ਨਹੀਂ ਮਾਰਿਆ ਪਿੰਡ ਦੇ ਵਿੱਚ ਚਲੋ ਇੱਕ ਗੇੜਾ ਹੀ ਮਾਰਨੇ ਸਾਰੀ ਅੱਖਾਂ ਛੰਡੀਆਂ ਆਈ ਨੇ ਚਲ ਪੁਲਿਸ ਗੇੜਾ ਕੱਢ ਗਈ ਪਤਾ ਨਹੀਂ ਹੁਣ ਇਹ ਕੀ ਚੱਕਰ ਹੈ ਕੀ ਪੁਲਿਸ ਦਾ ਫ੍ਰੀਜ਼ ਲੈਂਨ ਦੇਣਾ ਜਾਂ ਕੀ ਹੈ ਹੁਣ ਇਹ ਕੀ ਹੋਇਆ ਉਹ ਗੱਲ ਇੰਨੀ ਵੱਧ ਗਈ ਹੰਨਾਸ਼ੇਰੀ ਇੰਨੀ ਮਿਲ ਗਈ ਪੁਲਿਸ ਤੋਂ ਉਹਨਾਂ ਚਿੱਟੇ ਵਾਲਿਆਂ ਨੂੰ ਕਿ ਉਹ ਅਖੀਰ ਕਤਲ ਕਰਨ ਤੱਕ ਆ ਗਏ ਤੇ ਕਤਲ ਕਰਤਾ ਜਾਗਰਣ ਵਾਲੇ ਦਿਨ ਲੜਾਈ ਹੋਈ ਹੈ ਲੇਕਿਨ ਇਹਦੇ ਪਿੱਛੇ ਵਵਾਦ ਕੀ ਹੈ ਪਿੱਛੇ ਵਾਦੇ ਹੈ ਵੀ ਉਹ ਮੁੰਡੇ ਇੱਧਰ ਚਿੱਟਾ ਵੇਚਣ ਆਉਂਦੇ ਸੀ ਇਧਰ ਮੱਲੇ ਵਾਲੇ ਮੁੰਡੇ ਉਹਨਾਂ ਨੂੰ ਰੋਕਦੇ ਸੀ ਵੀ ਸਾਡੇ ਮੱਲੇ ਦੇ ਵਿੱਚ ਇੱਟਾ ਨਾ ਫਲਾਓ ਤੁਸੀਂ ਤਾਂ ਉਹ ਰੋਕਣ ਤੋਂ ਰੰਜਿਸ਼ ਸੀਗੀ ਜਾਗਰਨ ਵਾਲੇ ਦਿਨ ਵੀ ਉਹ ਆਏ ਆ ਕੋਈ ਦਰਦੂਰੀ ਪੀਤੀ ਸੀ ਉਦੋਂ ਵੀ ਤੁਤੂ ਮਮਾ ਹੋਈ ਐ ਇਹਨਾਂ ਦੀ ਅਖੀਰ ਪਿੱਛੇ ਰੰਜਿਸ਼ ਤਾਂ ਚਿੱਟੇ ਵਾਲੀ ਐ ਚਿੱਟੇ ਦੀ ਰੰਜਿਸ਼ ਨੂੰ ਲੈ ਕੇ ਇਹ ਮੁੰਡੇ ਰੋਕਦੇ ਸੀ ਸਾਡੇ ਘਰਾਂ ਦੇ ਵਿੱਚ ਆ ਕੇ ਤੁਸੀਂ ਚਿੱਟੇ ਦੀ ਸਪਲਾਈ ਨਾ ਕਰੋ ਇੱਥੇ ਸਾਡੇ ਮਹੱਲੇ ਦੇ ਵਿੱਚ ਤਾਂ ਉਸ ਰੰਜਿਸ਼ ਨੂੰ ਲੈ ਕੇ ਲੜਾਈ ਹੋਈ ਐ ਤਾਂ ਉਸ ਰੰਜਿਸ਼ ਪਿੱਛੇ ਇਹ ਕਤਲ ਹੋਇਆ ਸ਼ੁੱਕਰਵਾਰ ਨੂੰ ਇੱਕ ਲੜਾਈ ਹੋਈ ਲੜਾਈ ਦੇ ਵਿੱਚ ਜਿਹੜਾ ਬਿਕਰਮਜੀਤ ਸਿੰਘ ਦੀ ਮੌਤ ਹੋਈ ਸੀ ਇਹਦੇ ਖਿਲਾਫ ਅਸੀਂ 302 ਦਾ ਪਰਚਾ ਦਰਜ ਐ ਸੀ ਪਨਾ ਨੰਦੀ ਚ ਉਹਦੇ ਵਿੱਚ ਜਿਹੜੇ ਹੈ ਲੜਾਈ ਚਕੜਾ ਕਰਨ ਵਾਲਾ ਜਿਹੜੀ ਦੋਸ਼ੀ ਹੈ 8 ਹੌਲਦੇ ਜੀ ਤੋਂ ਅਸੀਂ ਤਿੰਨ ਉਹਦੇ ਵਿੱਚੋਂ ਹਲੇ ਲੱਗੇ ਹੋਏ ਆ ਮਗਰ ਅਰੈਸਟ ਕਰਨੇ ਆ ਤੇ ਉਹਨਾਂ ਦੀ ਇਹੀ ਸ਼ਰਤ ਸੀ ਧਰਨਾਕਾਰੀਆਂ ਦੀ ਕਿ ਜਿਹੜੇ ਹੈਗੇ ਆ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ ਤੇ ਜਿਹੜੀ ਮੁਕਦਮੇ ਦੀ ਤਫ਼ਤੀਸ਼ ਹੈ ਉਹ ਕਿਸੇ ਹੋਰ ਅਸਤੇ ਤੋਂ ਕਰਾਈ ਜਾਵੇ ਤੇ ਉਹਨਾਂ ਨੇ ਜੋ ਵੀ ਮੰਗਾ ਸੀਗੀਆਂ ਸਾਰੀਆਂ ਸ਼ਰਤਾਂ ਅਸੀਂ ਜਿਹੜੀਆਂ ਮਨਜ਼ੂਰ ਦਿੱਤੀਆਂ ਮੰਨ ਉਹਨਾਂ ਤੋਂ ਬਾਅਦ ਜਿਹੜਾ ਉਹਨਾਂ ਨੇ ਧਰਨਾ ਪੀਸਫੁਲੀ ਚੱਕ ਕੀਤੀ ਉਹਦਾ ਸੰਸਕਾਰ ਕਰ